ਲਓ ਜੀ, ਆਹ ਪੰਜਾਬ ਦੇ ਵਿੱਚ ਨਵਾਂ ਹੀ ਕੰਮ ਚੱਲ ਪਿਆ ਹੁਣ ਕਈ ਦਿਨਾਂ ਤੋਂ। ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਜਿਹੜਾ ਪਤਾ ਲੱਗ ਜੇ ਜਿਹੜੀਆਂ ਸਾਡੀਆਂ ਗੁੰਗੀਆਂ ਬੋਲੀਆਂ ਸਰਕਾਰਾਂ ਨੇ। ਆਹ ਹੁਣ ਵੇਖੋ, ਕਈ ਦਿਨਾਂ ਤੋਂ ਮਸਲਾ ਜਿਹੜਾ ਭਖਿਆ ਹੋਇਆ ਹੈ ਤੇ ਵੈਸੇ ਪੁਰਾਣਾ ਇਹ, ਜਿਹੜਾ ਪ੍ਰਵਾਸੀਆਂ ਦਾ, ਭਈਆਂ ਦਾ ਰੌਲਾ ਪੈ ਰਿਹਾ ਤੇ ਕਈਆਂ ਦੀ ਪੂਛ ਨੂੰ ਬੜੀ ਅੱਗ ਲੱਗਦੀ ਆ ਵੀ ਇਹ ਭਈਆਂ ਨੂੰ ਜਿਹੜਾ ਮਾੜਾ ਨਾ ਕਿਹਾ ਕਰੋ ਜੀ, ਸਾਡੇ ਬੰਦੇ ਕੈਨੇਡਾ ਚਲੇ ਜਾਂਦੇ ਆ, ਅਮਰੀਕਾ ਚਲੇ ਜਾਂਦੇ ਆ, ਬਾਹਰ ਚਲੇ ਜਾਂਦੇ ਆ। ਪਰ ਜੇ ਕੋਈ ਸਾਡਾ ਬੰਦਾ ਪੰਜਾਬੀ ਜਾਂਦਾ ਬਾਹਰ, ਉਹ ਬਾਹਰ ਜਾ ਕੇ ਜਿਹੜਾ ਉੱਥੋਂ ਦਾ ਕਾਨੂੰਨ ਆ ਉਹਦੀ ਪਾਲਣਾ ਕਰਦਾ। ਕਿਸੇ ਵੀ ਮੁਲਕ ਦੇ ਵਿੱਚ ਚਲਾ ਜਾਵੇ, ਉੱਥੇ ਜਾ ਕੇ ਹੁੜਦੰਗ ਨਹੀਂ ਕਰਦਾ, ਖੱਲਰ ਨਹੀਂ ਪਾਉਂਦਾ। ਉਹਨੂੰ ਪਤਾ ਵੀ ਜੇਕਰ ਖੱਲਰ ਪਾਇਆ ਤੇ ਉੱਥੋਂ ਦਾ ਕਾਨੂੰਨ ਜਿਹੜਾ ਸਖਤ ਆ ਤੇ ਮੇਰੇ ਤੇ ਕਾਰਵਾਈ ਹੋ ਜਾਣੀ ਆ। ਇਹ ਵੀ ਗੱਲ ਠੀਕ ਆ ਵੀ ਕਈ ਬੰਦੇ ਹੁੰਦੇ ਆ ਮਾੜੇ, ਪਰ ਇੰਨਾ ਘਿਨਾਉਣਾ ਕੰਮ ਜਿਹੜਾ ਉਹ ਨਹੀਂ ਕਰਦੇ। ਆਹ ਜਿਹੜੀਆਂ ਹੁਣ ਨਵੀਆਂ ਗੱਲਾਂ ਚੱਲ ਪਈਆਂ ਆ ਇਸੇ ਮਹੀਨੇ ਦੇ ਵਿੱਚ ਹੀ, ਥੋੜ੍ਹੇ ਦਿਨਾਂ ਦੇ ਵਿੱਚ ਹੀ, ਪਹਿਲਾਂ ਨਾਭੇ ਦੇ ਵਿੱਚ ਇੱਕ ਕਤਲ ਹੁੰਦਾ ਨਿਹੰਗ ਸਿੰਘ ਦਾ। ਉਹ ਨਿਹੰਗ ਸਿੰਘ ਵੇਖੋ ਜਨਮ ਤੋਂ ਗੁੰਗਾ ਵੀ ਆ, ਬੋਲਾ ਵੀ ਆ, ਉਹਨੂੰ ਵਿਚਾਰੇ ਨੂੰ ਨਾ ਸੁਣਦਾ ਸੀ, ਨਾ ਉਹ ਬੋਲ ਸਕਦਾ ਸੀ। ਆਪਦਾ ਪੈਂਚਰ ਪੁੰਚਰ ਲਾ ਕੇ ਗੁਜ਼ਾਰਾ ਕਰ ਰਿਹਾ ਸੀ ਤੇ ਉਹ ਜਿਹੜਾ ਉਹਦਾ ਕਤਲ ਕਰ ਦਿੱਤਾ ਗਿਆ ਭਈਆਂ ਦੇ ਵੱਲੋਂ। ਉਹ ਭਈਏ ਨਹੀਂ ਫੜੇ ਗਏ, ਭਈਏ ਫਰਾਰ ਹੋ ਗਏ। ਉਸ ਤੋਂ ਬਾਅਦ ਦੇ ਵਿੱਚ ਜਿਹੜਾ 2 ਕੁ ਦਿਨ ਹੋਏ ਆ, ਅਜੇ ਮਾਨਸਾ ਦਾ ਇੱਕ ਪਿੰਡ ਆ, ਉੱਥੋਂ ਦਾ ਇੱਕ ਬੰਦਾ ਆਪਣਾ ਝੋਨਾ ਵੇਚਣ ਦੇ ਲਈ ਫਤਿਹਾਬਾਦ ਦੇ ਲਾਗੇ ਰਤੀਆ ਪੈਂਦਾ, ਉੱਥੇ ਗਿਆ। ਉੱਥੇ ਮੰਡੀ ਦੇ ਵਿੱਚ ਜਿਹੜਾ ਭਈਆਂ ਨੇ ਮਾੜੀ ਜਿਹੀ ਗੱਲਬਾਤ ਹੋਈ, ਬਹਿਸ ਬਸਈਆ ਹੋਇਆ, ਉਹਦੇ ਵਿੱਚ ਉਹ ਬੰਦੇ ਨੂੰ ਇੰਨਾ ਬੁਰੇ ਹਾਲਾਂ ਦੇ ਨਾਲ ਕੁੱਟਿਆ, ਉਹ ਰਤੀਏ ਦੇ ਲੋਕਾਂ ਨੇ ਮਸਾਂ ਛੁਡਾਇਆ ਬੰਦੇ ਨੂੰ। ਅਜੇ ਉਹ ਮਸਲਾ ਨਿਬੜਿਆ ਨਹੀਂ, ਆਹ ਨਵਾਂ ਕੰਮ ਮੋਹਾਲੀ ਦੇ ਵਿੱਚ ਹੋ ਗਿਆ। ਇੱਕ 17 ਕੁ ਸਾਲ ਦਾ ਜਿਹੜਾ ਮੁੰਡਾ, ਇੱਕ ਥੋੜ੍ਹਾ ਜਿਹਾ ਵੱਡਾ, ਉਹਨਾਂ ਦੋਵਾਂ ਦਾ ਕਤਲ ਹੋ ਗਿਆ। ਮਾੜੀ ਜਿਹੀ ਗੱਲ ਹੋਈ ਆ, ਉਹਦੇ ਪਿੱਛੇ ਉਹਨਾਂ ਨੇ ਭਈਆਂ ਨੇ ਛੁਰੇ ਮਾਰੇ ਆ ਤੇ ਕਈਆਂ ਨੂੰ ਤੇ ਮੇਰੇ ਖਿਆਲ ਇਸ ਖਬਰ ਦਾ ਵੀ ਨਹੀਂ ਪਤਾ ਹੋਣਾ। ਬਹੁਤੇ ਲੋਕਾਂ ਨੂੰ, ਅਸੀਂ ਰੀਲਾਂ ਬਣਾਈ ਜਾਂਦੇ ਹਾਂ, ਵੇਖੀ ਜਾਂਦੇ ਹਾਂ ਵੀਡੀਓ, ਹੋਰ ਗੱਲਾਂ ਵੇਖੀ ਜਾਂਦੇ ਹਾਂ, ਪਰ ਸਾਨੂੰ ਇਹਦੇ ਬਾਰੇ ਨਹੀਂ ਪਤਾ ਹੋਣਾ ਵੀ ਪੰਜਾਬ 'ਚ ਕੀ ਹੋ ਰਿਹਾ। ਉਹ ਮਾੜੀ ਜਿਹੀ ਗੱਲ ਦੇ ਪਿੱਛੇ ਉਹ ਭਈਆਂ ਨੇ ਦੋ ਜਿਹੜੇ ਲੜਕੇ ਆ ਨੌਜਵਾਨ ਮਾਰ ਦਿੱਤੇ ਆ, ਕਤਲ ਹੋ ਗਿਆ ਉਹਨਾਂ ਦਾ। ਸਾਡੀ ਪੁਲਿਸ ਹੈ, ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਉਹ ਬੰਦੇ ਚਲੇ ਕਿੱਧਰ ਗਏ। ਇੱਕ ਬੜੀ ਹੈਰਾਨਗੀ ਦੀ ਗੱਲ ਹੈ, ਇੱਕ ਵਾਰ ਨਾ ਕੈਪਟਨ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ, ਤੇ ਉਹਨਾਂ ਦੀ ਧਰਮ ਪਤਨੀ ਜਿਹੜੀ ਆ ਮਹਾਰਾਣੀ ਪ੍ਰਨੀਤ ਕੌਰ, ਉਹਨਾਂ ਦੇ ਬੈਂਕ ਦੇ ਵਿੱਚੋਂ ਪੈਸੇ ਕੱਢ ਲਏ ਸੀ ਕਿਸੇ ਨੇ। ਉਹ ਦਿਨਾਂ ਦੀ ਗੱਲ ਛੱਡੋ, ਥੋੜ੍ਹੇ ਜਿਹੇ ਘੰਟਿਆਂ ਦੇ ਵਿੱਚ ਹੀ ਜਾ ਕੇ ਇੱਧਰੋਂ ਬਰੇਲੀ ਦੇ ਵਿੱਚੋਂ, ਯੂਪੀ ਚੋਂ ਬੰਦੇ ਫੜ ਕੇ ਪੰਜਾਬ ਲੈ ਆਂਦੇ। ਇੰਨੀ ਸਾਡੀ ਪੁਲਿਸ ਜਿਹੜੀ ਆ ਮੁਸਤੈਦ ਆ, ਫੜ ਸਕਦੀ ਆ। ਪਰ ਪਤਾ ਨਹੀਂ ਕਿਉਂ ਜਿਹੜੇ ਇਹ ਬੰਦੇ ਆ ਫਰਾਰ ਹੋ ਗਏ। ਉਹ ਨਿਹੰਗ ਸਿੰਘ ਦਾ ਕਤਲ ਹੋਇਆ, ਵਿਚਾਰਾ ਗੂੰਗਾ ਬੋਲਾ ਸੀ, ਉਹਦੇ ਵੀ ਜਿਹੜੇ ਕਾਤਲ ਨਹੀਂ ਲੱਭੇ, ਲੋਕਾਂ ਨੂੰ ਉਹ ਵੀ ਰੌਲਾ ਪਾਉਣਾ ਪਿਆ, ਧਰਨੇ ਲਾਉਣੇ ਪਏ। ਅਜੇ ਉਹ ਨਹੀਂ ਨਿਬੜਿਆ, ਮੋਹਾਲੀ ਦੇ ਵਿੱਚ ਆ ਕਾਂਡ ਹੋ ਗਿਆ, ਸੰਗਤ ਉੱਥੇ ਧਰਨਾ ਲਾਈ ਬੈਠੀ ਆ। ਸਾਰੇ ਪੰਜਾਬ ਚੋਂ ਸੰਗਤਾਂ ਜਾ ਰਹੀਆਂ, ਧਰਨਾ ਲਾ ਰਹੀਆਂ। ਇਹ ਪੰਜਾਬ 'ਚ ਹੁੰਦਾ ਕੀ ਪਿਆ ਯਾਰ? ਇੱਥੇ ਮਾੜਾ ਜਿਹਾ ਕੋਈ ਟਿੱਪਣੀ ਕਰ ਦੇਵੇ ਨਾ, ਜਿਵੇਂ ਮੋਬਾਇਲ ਤੇ ਵੀਡੀਓ ਚੱਲਦੀਆਂ, ਕੋਈ ਕਮੈਂਟ ਕਰ ਦਿੰਦਾ ਬੰਦਾ, ਮਜ਼ਾ ਮਾੜਾ ਜਿਹਾ ਲਾਈਕ ਕਰ ਦਿੱਤਾ, ਉਹਦੇ ਤੇ ਫਟ ਕਾਰਵਾਈ ਹੋ ਜਾਂਦੀ, ਪਰਚਾ ਹੋ ਜਾਂਦਾ ਜੀ, ਇਹ ਦੇਸ਼ ਧਰੋਹੀ ਬੰਦਾ ਫਲਾਣਾ। ਹਾਲਾਂਕਿ ਉਹਦੇ ਨਾਲ ਹੁੰਦਾ ਕੁਛ ਨਹੀਂ, ਕਮੈਂਟ ਕਰਨਾ ਜਾਂ ਲਾਈਕ ਕਰਨਾ ਕੀ ਹੋ ਜਾਊਗਾ ਉਹਦੇ ਨਾਲ? ਕਿਹੜਾ ਉਹ ਦੇਸ਼ ਧਰੋਹ ਕਰ ਲੂਗਾ ਜਾਂ ਉਹ ਕੋਈ ਕੀ ਕਰ ਸਕਦਾ? ਚਲੋ ਆਪੋ ਆਪਣਾ ਮਨ ਹੈ, ਕੋਈ ਬੰਦਾ ਪ੍ਰਤੀਕਿਰਿਆ ਆਪੋ ਆਪਣੀ ਦੇ ਸਕਦਾ, ਪਰ ਉਹਦੇ ਤੇ ਕਾਰਵਾਈ ਹੋ ਜਾਂਦੀ ਆ, ਕਮੈਂਟ ਵਾਲੇ ਤੇ ਜਾਂ ਮਾੜੀ ਜਿਹੀ ਟਿੱਪਣੀ ਕਰਨ ਤੇ ਜਾਂ ਉਹ ਲਾਈਕ ਕਰਨ ਤੇ ਜਾਂ ਸ਼ੇਅਰ ਕਰਨ ਤੇ। ਜਦੋਂ ਕਤਲ ਹੋ ਜਾਂਦੇ ਆ, ਉਹ ਬੰਦੇ ਨਹੀਂ ਲੱਭਦੇ ਸਾਨੂੰ। ਬੜੀ ਹੈਰਾਨਗੀ ਦੀ ਗੱਲ ਆ। ਮਾੜਾ ਜਿਹਾ ਕੋਈ ਸਰਕਾਰ ਦੇ ਖਿਲਾਫ ਬੋਲਦਾ, ਨਾਲ ਹੀ ਉਹਦੇ ਤੇ ਕਾਰਵਾਈ ਹੋ ਜਾਂਦੀ ਆ। ਹਾਲਾਂਕਿ ਉਹ ਬੰਦੇ ਦੇ ਬੋਲਣ ਨਾਲ ਕੁਝ ਨਹੀਂ ਹੋਣਾ ਸਰਕਾਰ ਨੂੰ। ਮੰਨ ਲਓ ਵੀ ਕੋਈ ਗਾਲਾਂ ਕੱਢ ਰਿਹਾ ਮੁੱਖ ਮੰਤਰੀ ਨੂੰ ਜਾਂ ਹੋਰ ਕਿਸੇ ਮੰਤਰੀ ਨੂੰ, ਉਹਦੇ ਨਾਲ ਕੀ ਹੋ ਜੂ? ਆਪਣੇ ਮੂੰਹ ਗੰਦਾ ਕਰਨਾ, ਪਰ ਉਹਦੇ ਤੇ ਵੀ ਕਾਰਵਾਈ ਹੋ ਜਾਂਦੀ ਆ। ਪਰ ਜਦੋਂ ਕਤਲ ਹੋ ਜਾਂਦੇ ਆ, ਨੌਜਵਾਨ ਬੱਚੇ ਮਾਰੇ ਜਾ ਰਹੇ ਆ, ਉਦੋਂ ਪਤਾ ਨਹੀਂ ਇਹਨਾਂ ਨੂੰ ਕੀ ਹੋ ਜਾਂਦਾ ਸਰਕਾਰਾਂ ਨੂੰ ਵੀ ਉਹ ਬੰਦੇ ਕਿਉਂ ਨਹੀਂ ਫੜੇ ਜਾ ਰਹੇ, ਕਿਉਂਕਿ ਖੁੱਲ੍ਹ ਦਿੱਤੀ ਹੋਈ ਹੈ ਸਰਕਾਰਾਂ ਨੇ। ਜੇ ਕੋਈ ਬੋਲਦਾ ਤੇ ਉਹ ਕਹਿ ਦਿੰਦੇ ਆ ਵੀ ਇਹ ਗਦਾਰ ਆ, ਫਲਾਣਾ ਆ। ਕਈਆਂ ਦੀ ਪੂਛ ਨੂੰ ਅੱਗ ਲੱਗਣੀ ਆ ਹੁਣ। ਉਹਨਾਂ ਨੇ ਕਹਿਣਾ ਵੀ ਇਹ ਫਲਾਣੇ ਦੇ ਖਿਲਾਫ ਹੈ ਜੀ, ਆਏ ਆ ਪ੍ਰਵਾਸੀਆਂ ਦੇ ਖਿਲਾਫ। ਪ੍ਰਵਾਸੀ ਜਿਹੜਾ ਹੈ ਭਾਰਤ ਦੇ, ਉਹ ਵੀ ਵਾਸੀ ਆ, ਅਸੀਂ ਵੀ ਭਾਰਤ ਦੇ ਹੀ ਆ। ਪਰ ਦੁੱਖ ਇਸ ਗੱਲ ਦਾ ਵੀ ਜਿਹੜੇ ਆ ਕਤਲ ਹੋਈ ਜਾਂਦੇ ਆ, ਨਜਾਇਜ਼ ਕੰਮ ਹੁੰਦੇ ਆ। ਆ ਭਈਆਂ ਦੀਆਂ ਬੜੀਆਂ ਵੀਡੀਓ ਆਉਂਦੀਆਂ ਪਈਆਂ। ਉਹ ਨਿੱਕੀ ਜਿਹੀ ਬੱਚੀ ਸੀ 5 ਸਾਲ ਦੀ, ਉਹ ਵੀਡੀਓ ਘੁੰਮਦੀ ਸੀ। ਉਹ ਪਰਿਵਾਰ ਆ ਜ਼ਿਮੀਂਦਾਰ ਪਰਿਵਾਰ, ਉਹਨਾਂ ਨੇ ਕਿਹਾ ਬੱਚੀ ਨੂੰ ਜਾ ਤੂੰ ਬੱਸ ਤੋਂ ਲੈ ਆ। ਉਹ ਸਕੂਟਰੀ ਤੇ ਲੈਣ ਗਿਆ, ਉੱਤੇ ਹਰਕਤਾਂ ਕਰਦਾ ਸੀ ਗਲਤ, ਤੇ ਕੋਲੋਂ ਲੰਘ ਰਹੇ ਸੀ ਕੋਈ ਬੰਦੇ ਪੰਜਾਬੀ, ਉਹਨਾਂ ਨੇ ਵੇਖਿਆ ਵੀ ਉਹ ਬੱਚੀ ਨਾਲ ਹਰਕਤਾਂ ਕਰ ਰਿਹਾ, ਉਹਦੀ ਸੇਵਾ ਕੀਤੀ ਭਈਏ ਦੀ। ਪਰਿਵਾਰ ਜਿਹੜਾ ਉਲਟਾ ਇਤਰਾਜ਼ ਕਰ ਰਿਹਾ ਉਸੇ ਬੰਦਿਆਂ ਤੇ ਵੀ ਤੁਸੀਂ ਕਿਉਂ ਕੁੱਟਿਆ ਜੀ, ਇਹ ਤਾਂ ਸਾਡਾ ਬੰਦਾ ਬੜਾ ਵਫਾਦਾਰ ਆ। ਇੱਕ ਆ ਪਿੱਛੇ ਜਿਹੇ ਲੁਧਿਆਣੇ ਦੀ ਖਬਰ ਆਈ ਸੀ, ਉਹ ਬੰਦਾ ਜਾ ਰਿਹਾ ਸੀ, ਮੇਰੇ ਖਿਆਲ 65-70 ਸਾਲ ਦਾ ਸੀ, ਨਾਲ ਉਹਦੀ ਪੋਤਰੀ ਸੀ 18-20 ਸਾਲ ਦੀ, ਸਕੂਟਰੀ ਚਲਾਉਂਦੀ ਆ।
ਤੇ ਉਹ ਮੋੜ ਜਦੋਂ ਮੁੜਨ ਲੱਗੇ, ਉਹ ਹਾਰਨ ਮਾਰਦੀ ਰਹੀ ਵਿਚਾਰੀ ਲੜਕੀ, ਤੇ ਭਈਏ ਸੀ ਸ਼ਰਾਬੀ, ਪਾਸੇ ਨਹੀਂ ਹਟੇ। ਉਹਨੇ ਕਹਿ ਦਿੱਤਾ ਵੀ ਭਈਆ ਮਾੜਾ ਪਾਸੇ ਹੋ ਜਾਓ, ਰਾਹ ਦੇ ਦਿਓ। ਉਹ ਗਲ 'ਚ ਜਿਹੜੀ ਚੁੰਨੀ ਜਿਹੀ ਪਾਈ ਆ ਕੁੜੀ ਦੇ, ਉਹ ਗਲ ਘੁੱਟ ਦਿੱਤਾ ਉਹਨਾਂ ਨੇ ਮਰੋੜ ਕੇ। ਉਹ ਹੀ ਲੋਕਾਂ ਨੇ ਕੁੱਟ ਕੇ ਉਹਨਾਂ ਨੂੰ ਤੇ ਕੁੜੀ ਨੂੰ ਛੁਡਾਇਆ। ਹੁਣ ਬਜ਼ੁਰਗ ਵਿਚਾਰਾ ਕੁਛ ਕਰ ਨਹੀਂ ਸੀ ਜੋਗਾ। ਕਈ ਖਬਰਾਂ ਆਉਂਦੀਆਂ ਮੰਡੀ ਦੇ ਵਿੱਚ ਕਈ ਥਾਵਾਂ ਤੇ ਆ, ਪਿਛਲੇ ਸਾਲ ਆਪਾਂ ਵੇਖਿਆ ਜ਼ਿਮੀਂਦਾਰਾਂ ਦੀਆਂ ਪੱਗਾਂ ਲਾਹ ਦਿੱਤੀਆਂ ਉਹਨਾਂ ਨੂੰ, ਕੁੱਟ ਕੁਟਾਪਾ ਹੋਇਆ। ਦੁੱਖ ਇਸ ਗੱਲ ਦਾ ਵੀ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਮੈਨੂੰ ਐਂ ਲੱਗਦਾ ਵੀ ਦਾਲ ਦੇ ਵਿੱਚ ਕੁਛ ਕਾਲਾ ਨਹੀਂ, ਇਹ ਸਾਰੀ ਦਾਲ ਹੀ ਕਾਲੀ ਆ। ਇਹ ਹੁਣ ਮੋਹਾਲੀ ਦੇ ਵਿੱਚ ਜਿਹੜਾ ਕਾਂਡ ਹੋਇਆ, ਨੌਜਵਾਨ ਬੱਚੇ ਮਾਰ ਦਿੱਤੇ ਆ ਦੋ ਮਾਂ ਪਿਓ ਦੇ, ਉਹਦੀ ਭਰਪਾਈ ਕੌਣ ਕਰੂਗਾ? ਤੁਸੀਂ ਰਾਜਨੀਤੀਆਂ ਕਰੀ ਜਾਓ, ਗੱਲਾਂ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਓ, ਪਰ ਕੁਛ ਨਾ ਕੁਛ ਇਹ ਵੀ ਕਰੋ ਵੀ ਇਹ ਬੰਦੇ ਕਿਉਂ ਨਹੀਂ ਫੜੇ ਜਾ ਰਹੇ? ਇਹ ਬੜੀ ਵਿਚਾਰਨ ਵਾਲੀ ਗੱਲ ਆ। ਕਈਆਂ ਨੂੰ ਤੇ ਪਤਾ ਹੀ ਨਹੀਂ ਲੱਗਿਆ ਅਜੇ ਤੱਕ। ਉਹ ਕਹਿੰਦੇ ਵੀ ਇਸ ਗੱਲ ਦਾ ਪਤਾ ਹੀ ਨਹੀਂ ਵੀ ਮੋਹਾਲੀ ਦੇ ਵਿੱਚ ਕੀ ਹੋ ਰਿਹਾ ਜਾਂ ਕੀ ਕੁਛ ਨਹੀਂ ਹੋ ਰਿਹਾ, ਕਿਉਂਕਿ ਉਹਨਾਂ ਨੂੰ ਦੁੱਖ ਲੱਗਦਾ ਵੀ ਭਈਆਂ ਨੂੰ ਮਾੜਾ ਨਾ ਕਹੋ। ਮੈਂ ਨਹੀਂ ਕਹਿੰਦਾ ਵੀ ਸਾਰੇ ਮਾੜੇ ਆ, ਚੰਗੇ ਵੀ ਆ ਬੰਦੇ ਕਈ, ਪਰ ਜਿਹੜਾ ਆਹ ਨੁਕਸਾਨ ਕਰਤਾ, ਕਿਸੇ ਦੀ ਪੁੱਤ ਮਾਰਤਾ ਕਿਸੇ ਦਾ, ਉਹ ਦੱਸੋ ਵੀ ਭਰਪਾਈ ਕਿੱਥੋਂ ਹੋਣੀ ਆ?